ਦਿਵਾਲੀ ਅਤੇ ਬੰਦੀ ਛੋੜ ਦਿਵਸ ਦੇ ਸੰਬੰਧ ਵਿੱਚ ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਦੇਸ਼ ਵਾਸੀਆਂ ਨੂੰ ਦਿਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਦਿੱਤੀਆਂ।
जी, मैं राजेश रैना, सेक्रेटरी, केटी कला कौसा ट्रस्ट, अमृतसर। मैं अपनी और पूरे मैनेजमेंट की तरफ से और ग्राम पंचायत कमला देवी की एवेन्यू की तरफ से पूरे शहर वासियों को और पंजाब वासियों को इस शुभ अवसर पर दिवाली की बहुत बहुत शुभकामनाएं देना चाहता हूं और बंदी छोड़ दिवस की भी बहुत बहुत शुभकामनाएं देना चाहता हूं और कामना करता हूं कि श्री प्रभु राम सारे देशवासियों को खुश और स्वस्थ रहें, देश में सुख शांति रहे और सारे मंगलमय रहे।
ਡੇਰਾ ਪੂਰਨ ਸਾਜ ਸਾਗਰ, ਦਸ਼ਮੇਸ਼ ਐਵਨਿਊ, ਮਜੀਠਾ ਰੋਡ, ਨੌਸ਼ਹਿਰਾ ਅੱਡਾ। ਮੈਂ ਮੁੱਖ ਸੇਵਾਦਾਰ ਬਾਬਾ ਭਜਨ ਸਿੰਘ ਸੋਢੀ ਸਾਰੇ ਦੇਸ਼ ਵਾਸੀਆਂ ਨੂੰ, ਸਟੇਟ ਵਾਸੀਆਂ ਨੂੰ, ਜ਼ਿਲ੍ਹਾ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਔਰ ਡੇਰਾ ਪੂਰਨ ਸਿਧਾਂਤ ਸਾਗਰ ਦੀ ਸਮੁੱਚੀ ਸੰਗਤ ਨੂੰ ਔਰ ਹੋਰ ਵੀ ਸਮੁੱਚੇ ਇੰਟਰਨੈਸ਼ਨਲ ਜੋ ਵੀ ਦੇਸ਼ਾਂ ਗਏ, ਸਾਰਿਆਂ ਨੂੰ ਗੁਰੂ ਪਿਆਰੀ ਸਾਧ ਸੰਗਤ ਜੀ, ਦਿਵਾਲੀ ਅਤੇ ਬੰਦੀ ਛੋੜ ਦਿਵਸ ਤੇ ਲੱਖ ਲੱਖ ਵਧਾਈਆਂ ਦਿੰਦਾ ਵਾਂਗਾ। ਮੈਂ ਆਸ ਕਰਦਾ, ਸਤਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਬੇਨਤੀ ਕਰਦਾ ਵਾਂਗਾ ਕਿ ਹੇ ਸਤਿਗੁਰੂ ਸੱਚੇ ਪਾਤਸ਼ਾਹ, ਕਿਰਪਾ ਕਰ ਸੋਢੀ ਸੁਲਤਾਨ, ਇਹ ਸਾਰਿਆਂ ਵਾਸਤੇ ਦੀਵਾਲੀ ਜਿਹੜੀ ਆ ਖੁਸ਼ੀਆਂ ਭਰੀ ਹੋਵੇ। ਅਤੇ ਇਹਦੇ ਨਾਲ ਹੀ ਜੋ ਡੇਰੇ ਵੱਲੋਂ ਸਕੂਲ ਚੱਲ ਰਿਹਾ ਵਾ, ਸੋਢੀ ਮਾਡਰਨ ਸਕੂਲ, ਦਸ਼ਮੇਸ਼ ਐਵਨਿਊ, ਜੋ ਆਪਣੇ ਵੱਲੋਂ ਸਕੂਲ ਡੇਰੇ ਵੱਲੋਂ ਚਲਾਇਆ ਜਾ ਰਿਹਾ ਵਾ, ਗਰੀਬਾਂ ਨੂੰ ਉਹਨਾਂ ਵਿੱਚ ਸਹੂਲਤਾਂ ਦਿੱਤੀਆਂ ਜਾ ਰਹੀਆਂ ਵਾਂਗੀਆਂ ਔਰ ਗਰੀਬਾਂ ਦੀਆਂ ਘੱਟ ਫੀਸਾਂ ਮਾਫ ਕੀਤੀਆਂ ਜਾ ਰਹੀਆਂ। ਸਕੂਲ ਪਹਿਲੇ ਨੰਬਰ 'ਤੇ ਆ ਰਿਹਾ ਵਗਾ। ਇਹੀ ਅਰਦਾਸ ਕਰਦਾ ਵਾਂਗਾ ਫਿਰ ਕਿ ਸਕੂਲ ਵੱਲੋਂ ਔਰ ਡੇਰੇ ਵੱਲੋਂ ਜਿਹੜਾ ਕਿ ਨੀਗਾ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਕ- ਦਿੰਦਾ ਵਾਂਗਾ ਬੰਦੀ ਛੋੜ ਦਿਵਸ ਦੀਆਂ ਅਤੇ ਸਾਰੀਆਂ ਸੰਗਤਾਂ ਜਿਹੜੀਆਂ ਆਪੋ ਆਪਣੇ ਘਰ ਦੇ ਦੀਵਾਲੀ ਜਿਹੜੇ ਚਾਨਣ ਮਨਾਰਾ ਜਿਹੜਾ ਕਿ ਨਹੀਂ ਕਰਕੇ ਮਨਾਉਣ।
ਮੈਂ ਰਜਨੀਸ਼ ਸ਼ਰਮਾ, managing director, Shri Amritsar diagnostic centre, circular road, Amritsar ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਦੀਵਾਲੀ ਔਰ ਬੰਦੀ ਛੋੜ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਜੀ ਔਰ ਉਮੀਦ ਕਰਦਾ ਕਿ ਸਭ ਲੋਕ ਤਿਉਹਾਰਾਂ ਨੂੰ ਮਿਲ ਜੁਲ ਕੇ ਇੱਕ ਦੂਜੇ ਨਾਲ ਹਸੀ ਖੁਸ਼ੀ ਔਰ ਤੰਦਰੁਸਤੀ ਨਾਲ ਮਨਾਉਣਗੇ। ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਇੱਕ ਛੋਟਾ ਜਿਹਾ ਸੰਦੇਸ਼ ਦੇਣਾ ਚਾਹੁੰਦਾ ਕਿ ਪਟਾਕਿਆਂ ਨਾਲ ਪ੍ਰਦੂਸ਼ਣ ਬਹੁਤ ਫੈਲਦਾ ਹੈ ਅਤੇ ਕੋਸ਼ਿਸ਼ ਕਰੋ ਕਿ ਇਹਨਾਂ ਦੀ ਵਰਤੋਂ ਘੱਟ ਹੋਵੇ, ਜਿਹਦੇ ਨਾਲ ਬਿਮਾਰੀਆਂ ਨਾ ਫੈਲਣ ਔਰ ਸਭ ਲੋਕ ਆਪਣੀ ਸਿਹਤ ਦਾ ਧਿਆਨ ਰੱਖ ਕੇ ਚੰਗੀਆਂ ਚੀਜ਼ਾਂ ਖਾਣ ਔਰ ਆਪਣੀ ਸਿਹਤ ਦਾ ਧਿਆਨ ਰੱਖਣ ਔਰ ਆਪਣੀ ਸਿਹਤ ਨੂੰ ਕਾਇਮ ਕਰਨ ਵਾਸਤੇ, ਕਿਉਂਕਿ ਜਾਨ ਹੈ ਤੇ ਜਹਾਨ ਹੈ ਜੀ। ਜੇ ਅਸੀਂ ਤੰਦਰੁਸਤ ਹਾਂ ਤੇ ਸਭ ਕੁਝ ਠੀਕ ਹੈ। ਆਪਣੀ ਸਿਹਤ ਦਾ ਧਿਆਨ ਕਰਨ ਵਾਸਤੇ ਜਿਹੜੇ ਕਿ ਰੂਟੀਨ ਦੇ ਵਿੱਚ ਕੋਈ ਟੈਸਟ ਹੁੰਦੇ ਨੇ, ਉਹ ਜ਼ਰੂਰ ਕਰਾਉਣੇ ਚਾਹੀਦੇ ਹੈ। ਮੈਂ ਇੱਕ ਵਾਰੀ ਫੇਰ ਆਪਣੇ ਸਕੈਨ ਸੈਂਟਰ ਵੱਲੋਂ, ਆਪਣੇ ਡਾਕਟਰਸ ਵੱਲੋਂ, ਆਪਣੇ ਸਾਰੇ ਸਟਾਫ ਵੱਲੋਂ ਸ਼ਹਿਰ ਵਾਸੀਆਂ ਨੂੰ ਦੀਵਾਲੀ ਔਰ ਬੰਦੀ ਛੋੜ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ ਅਤੇ ਰੋਸ਼ਨੀਆਂ ਦਾ ਪ੍ਰਤੀਕ ਦੀਵਾਲੀ ਦੀਆਂ ਸਮੂਹ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਹੋਣ। ਹਰ ਇੱਕ ਘਰ ਵਿੱਚ ਪ੍ਰਮਾਤਮਾ ਖੁਸ਼ੀਆਂ ਖੇੜੇ ਬਖਸ਼ਿਸ਼ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ। ਸਾਧ ਸੰਗਤ ਜੀ, ਦਾਸ ਭਾਈ ਅਮਨਦੀਪ ਸਿੰਘ ਵੱਲੋਂ ਆਪ ਸਾਰੀਆਂ ਸੰਗਤਾਂ ਨੂੰ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ ਬਹੁਤ-ਬਹੁਤ ਵਧਾਈਆਂ। ਅਰਦਾਸ ਕਰਿਓ ਸਾਰੀ ਸੰਗਤ ਰਲ ਮਿਲ ਕੇ ਕਿ ਗੁਰੂ ਪਿਤਾ ਜੀ ਆਪ ਬਖਸ਼ਿਸ਼ ਦਾ ਖਾਤਾ ਖੋਲ ਕੇ, ਜਿਵੇਂ ਉਹਨਾਂ ਨੇ ਬਵੰਜਾ ਰਾਜਿਆਂ ਦੇ ਬੰਧਨ ਕੱਟੇ, ਸਾਡੇ ਵੀ ਸਾਰਿਆਂ ਦੇ ਦੁਨਿਆਵੀ ਔਰ ਅਧਿਆਤਮਿਕਤਾਈ ਦੇ ਮਾਰਗ ਵਿੱਚ ਜਿੰਨੇ ਵੀ ਬੰਧਨ ਸਾਨੂੰ ਪਏ ਨੇ, ਸਾਡੇ ਸਾਰਿਆਂ ਦੇ ਬੰਧਨ ਸਤਿਗੁਰੂ ਕੱਟਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਾਲ ਕ੍ਰਿਸ਼ਨ ਸ਼ਰਮਾ, ਜੋ ਕਿ ਪੇਸ਼ੇ ਤੋਂ ਇੱਕ ਬੀਕੇ ਢਾਬਾ, ਸ਼ਰਮਾ ਵੈਸ਼ਨੋ ਢਾਬਾ ਚਲਾ ਰਿਹਾ, ਦੋਨੋਂ ਹੀ ਬਟਾਲਾ ਰੋਡ ਦੇ ਵਿੱਚ ਹੈ। ਸੋ ਸਵਸਥ ਖਾਓ, ਅੱਛਾ ਖਾਓ। ਇਸ ਦੇ ਨਾਲ ਮੈਂ ਆਪਣੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ ਦੀਪਾਵਲੀ ਦੀ, ਬੰਦੀ ਛੋੜ ਦੀ ਵਧਾਈ ਦੇਣਾ ਚਾਹੁੰਦਾ ਕਿ ਸਮਾਜ ਸਵਸਥ ਰਹੇ। ਇਸ ਦੇ ਨਾਲ ਨਾਲ ਨਸ਼ਾ ਵਿਰੋਧੀ ਸੰਸਥਾ ਹੈ ਮੇਰੀ, ਜਿਹਦੇ ਵਿੱਚ ਮੈਂ ਨਸ਼ੇ ਦੇ ਖਿਲਾਫ ਪ੍ਰਚਾਰ ਕਰਦਾ ਰਹਿੰਦਾ, ਯੁਵਾ ਪੀੜ੍ਹੀ ਨੂੰ ਨੌਜਵਾਨ ਰੱਖਣ ਵਾਸਤੇ, ਦੇਸ਼ ਦੀ ਸੁਰੱਖਿਆ ਵਾਸਤੇ ਹਮੇਸ਼ਾ ਹੀ ਸੁਚੇਤ ਕਰਦਾ ਰਹਿੰਦਾ। ਤੋ ਮੈਂ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦੇਣਾ ਚਾਹਾਂਗਾ ਕਿ ਇਸ ਬੰਦੀ ਛੋੜ ਔਰ ਦੀਵਾਲੀ ਜਿਹੜੀ ਲਗਾਤਾਰ ਸਾਨੂੰ ਦੇਖਣ ਨੂੰ ਔਰ ਖੁਸ਼ੀਆਂ ਮਨਾਉਣ ਨੂੰ ਮਿਲਦੀ ਹੈ। ਇਸ ਦੇ ਨਾਲ ਨਾਲ ਬੱਚਾ ਜਾਂ ਯੁਵਾ ਪੀੜ੍ਹੀ ਨੂੰ ਜ਼ਰੂਰ ਇਸ ਗੱਲ ਨੂੰ ਕਹਾਂਗੇ ਵੀ ਵਿਸਫੋਟਕ ਜਿਹੜੇ ਬੰਬ ਵਗੈਰਾ ਉਹ ਘੱਟ ਚਲਾਏ ਜਾਣ, ਤੋ ਇਸ ਤੋਂ ਰਹਿਤ ਰਹਿ ਕੇ ਹੀ ਦੀਵਾਲੀ ਮਨਾਈ ਜਾਵੇ।
ਮੇਰੇ ਸਤੀਸ਼ ਕੁਮਾਰ ਬੱਲੂ ਔਰ ਕੌਂਸਲਰ ਸੁਨੀਤਾ ਸ਼ਰਮਾ ਵਾਰਡ ਨੰਬਰ ਸਤੱਤਰ ਦੇ ਸਾਰੇ ਵਾਰਡ ਵਾਸੀਆਂ ਤੋਂ ਸ਼ਹਿਰ ਵਾਸੀਆਂ ਨੂੰ ਸ਼ੁਭ ਦੀਪਾਵਲੀ ਦੀ ਔਰ ਬੰਦੀ ਛੋੜ ਦਿਵਸ ਦੀ ਹਾਰਦਿਕ ਸ਼ੁਭ ਕਾਮਨਾਵਾਂ। ਇਹ ਤਿਉਹਾਰ ਪਰਵ ਜਿਹੜੇ ਆ, ਸਾਨੂੰ ਆਪਸੀ ਸਾਡਾ ਪਿਆਰ ਵਧਾਉਂਦੇ ਆ, ਸਾਨੂੰ ਆਪਸ ਵਿੱਚ ਜੋੜਦੇ ਆ। ਇਹ ਦੀਵਾਲੀ ਤੁਹਾਨੂੰ ਸਭ ਨੂੰ ਖੁਸ਼ੀਆਂ ਲੈ ਕੇ ਆਵੇ। ਆਪ ਨੂੰ ਇੱਕ ਵਾਰ ਤੋਂ ਦੀਵਾਲੀ ਦੀ ਫੇਰ ਹਾਰਦਿਕ ਸ਼ੁਭ ਕਾਮਨਾਵਾਂ।
ਮੈਂ ਐਡਵੋਕੇਟ ਅਰਵਿੰਦ ਕੁਮਾਰ ਭਖਨਾ, ਵਾਰਡ ਨੰਬਰ ਅਠੱਤਰ। ਮੈਂ ਅਤੇ ਮੇਰੇ ਪਰਿਵਾਰ ਵੱਲੋਂ ਇਹੀ ਅਰਦਾਸ ਕਰਦੇ ਵਾਂ ਕਿ ਇਸ ਦੀਵਾਲੀ ਅਤੇ ਬੰਦੀ ਛੋੜ ਦਿਵਸ 'ਤੇ ਪਰਮਾਤਮਾ ਸਾਰਿਆਂ 'ਤੇ ਕਿਰਪਾ ਬਣਾਈ ਰੱਖੇ ਅਤੇ ਇੱਕ ਵਾਰ ਫਿਰ ਤੋਂ ਮੈਂ ਇਹੀ ਆਸ ਕਰਦਾ ਵਾਂ ਕਿ ਲੋਕਾਂ ਦੀਆਂ ਜੋ ਵੀ ਆਸਾਂ ਮੁਰਾਦਾਂ ਨੇ, ਦੀਵਾਲੀ ਅਤੇ ਬੰਦੀ ਛੋੜ ਦਿਵਸ 'ਤੇ ਪੂਰੀਆਂ ਹੋਣ ਅਤੇ ਇੱਕ ਵਾਰ ਫਿਰ ਤੋਂ ਸਾਰੇ ਸ਼ਹਿਰ ਵਾਸੀਆਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਮੁਬਾਰਕਬਾਦ।